ਪੁੱਤ, ਉਹ ਸਿਆਣੇ ਕਹਿੰਦੇ ਨਹੀਂ ਹੁੰਦੇ, ਮਰੇ ਮਾਂ ਜੀਵੇ ਮਾਸੀ। ਨਾਲ ਤੇਰਾ ਮਾਸੜ ਤਾਂ ਤੇਰੇ ਪਿਓਾਂ ਤੋਂ ਵੱਧ ਕਰਦਾ ਹੈਗਾ।
ਵੀ ਜਦੋਂ ਧੀਆਂ ਦੇ ਪੇਕੇ ਸੌਣ ਦਾ ਸਮਾਨ ਲੈ ਕੇ ਆਉਂਦੇ ਹੁੰਦੇ ਨੇ ਨਾ, ਵੀ ਆਪਾਂ ਜੇ ਘਰਾਂ 'ਚ ਵੰਡ ਦਿੰਦੇ ਆ, ਪਤਾ ਲੱਗ ਜਾਂਦਾ ਹੁੰਦਾ ਵੀ ਹਾਂ, ਇਹਦਾ ਸੌਣ ਦਾ ਸੰਧਾਰਾ ਆ ਗਿਆ।
ਚੱਲ ਵਧੀਆ ਭੈਣੇ, ਸਮਾਨ ਦੇਗੀ ਤੇਰੀ ਮਾਸੀ ਤੈਨੂੰ। ਨਾਲੇ ਤੇਰੇ ਕਿਹੜਾ ਕੱਲੀ ਦੇ ਪੇਕੇ ਆਏ ਨੇ, ਸਾਰੀਆਂ ਦੇ ਪੇਕੇ ਆਉਂਦੇ ਨੇ, ਸਾਰਿਆਂ ਨੂੰ ਸਾਉਣ ਦਾ ਸੰਧਾਰਾ ਦੇ ਕੇ ਜਾਂਦੇ ਨੇ।
ਲੈ, ਮੀਂਹ ਪਾ ਕੇ ਵਧੀਆ ਠੰਡ ਜੀ ਕਰਤੀ। ਮੈਂ ਤਾਂ ਉਹੀ ਕੌਲ ਜੀ ਕਰੀ ਬੈਠੀ ਸੀ। ਮੇਰੀ ਵੀ ਭਾਣਜੀ ਡੀਕਦੀ ਹੋਊਗੀ ਵੀ ਮੇਰੀ ਮਾਸੀ ਵੀ ਪਾਸਾ ਵੱਟ ਗਈ। ਮੇਰੀ ਭਾਣਜੀ ਵੀ ਸਮਝਦਾਰ ਹੈਗੀ, ਉਹ ਐਂ ਸੋਚਦੀ ਹੋਊ ਵੀ ਕੰਮ ਕਾਰ ਦਾ ਟਾਈਮ ਹੈਗਾ, ਤਾਂ ਕਰਕੇ ਵੀ ਮਾਸੀ ਲੇਟ ਹੋ ਗਈ। ਵੀਰਪਾਲ, ਵੀਰਪਾਲ!
ਲੈ, ਮਾਸੀ ਜੀ ਆ ਗਏ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਸੀ ਸਾਰੇ?
ਹਾਂ, ਠੀਕ ਠਾਕ। ਹੋਰ ਆਪਣੇ ਸਾਰੇ ਠੀਕ ਆ?
ਠੀਕ ਹੈ, ਵਧੀਆ। ਅੱਜ ਤਾਂ ਬਾਹਲੀ ਸੋਹਣਾ ਦਿਨ ਚੜਿਆ ਹੈਗਾ।
ਹੋਰ ਪੁੱਤ, ਮੈਂ ਵੀ ਲੇਟ ਹੋ ਗਈ।
ਆਏ ਤਾਂ ਫਿਰ ਮਾੜੇ ਮਾੜੇ ਨਾਲ ਟਾਈਮ ਹੋ ਹੀ ਜਾਂਦਾ ਨਾ ਕੰਮ ਧੰਦਿਆਂ 'ਚ।
ਹੋਰ ਇੱਕ ਤਾਂ ਆਹ ਜੀਰੀ ਜੂਰੀ ਦਾ ਹੋ ਰਿਹਾ ਸੀਗਾ।
ਅੱਛਾ।
ਤਾਂ ਕਰਕੇ ਲੇਟ ਹੋ ਗਈ।
ਮੈਂ ਵੀ ਐਂ ਸੋਚਿਆ ਸੀ, ਮੈਂ ਕਿਹਾ ਝੋਨਾ ਝੋਨਾ ਲਾ ਕੇ ਆਉਣਗੇ, ਵੀ ਉਦੋਂ ਪਹਿਲਾਂ ਕਿੱਥੋਂ ਆ ਜਾਣਗੇ, ਕੰਮ ਦਾ ਟਾਈਮ ਹੈਗਾ।
ਇਹ ਤਾਂ ਹੈ ਪੁੱਤ, ਫਿਰ ਮੈਂ ਹੁਣ ਨਾਲ ਤਾਂ ਮੀਂਹ ਜਿਹਾ ਪੈ ਕੇ ਹਟੇਗਾ। ਨਾਲੇ ਹੁਣ ਭੱਜ ਕੇ ਜਾਇਆ ਮੈਂ, ਉਹੀ ਘੋਲ ਜੀ ਕਰੀ ਬੈਠੀ ਸੀਗੀ।
ਹਾਂ, ਠੰਡ ਜੀ ਹੋ ਗਈ। ਹੋ ਜਾਂਦੀ ਹੈ ਜੀ, ਕੰਮ ਧੰਦੀ ਘਰਾਂ ਦੇ ਇਹੋ ਜਿਹੇ ਨੇ ਨਾ।
ਪੁੱਤ, ਬਿਸਕੁਟ ਤਾਂ ਕਈ ਦਿਨਾਂ ਦੇ ਕਢਾ ਰੱਖੇ ਸੀਗੇ। ਮੈਂ ਗੁਰੀ ਨੂੰ ਆਖਿਆ ਸੀਗਾ, ਮੈਂ ਕਿਹਾ ਆਪਾਂ ਫੜਾਏ ਆਉਂਦੇ ਆਂਗੇ। ਉਹ ਕਹਿੰਦਾ ਮੰਮੀ ਨਾ ਕੰਮ ਧੰਦਾ ਬਾਹਲਾ ਗਾ, ਤਾਂ ਕਰਕੇ ਨਾ ਬਸ ਉਹੀ ਘੋਲ ਜੀ ਕਰ ਰੱਖੀ। ਇੱਕ ਇਹਨੇ ਝੜੀ ਲਾ ਰੱਖੀ ਹੈਗੀ, ਤਾਂ ਕਰਕੇ ਕਿਤੇ ਤਾਂ ਆ ਗਿਆ, ਕਿਤੇ ਵਗ ਗਿਆ। ਫਿਰ ਮੈਂ ਆਖਿਆ ਅੱਜ ਮੌਸਮ ਵਧੀਆ ਹੈਗਾ, ਅੱਜ ਜਾਈ ਆਵਾਂ, ਫੜਾਈ ਆਵਾਂ ਉਹਦਾ ਸੰਧਾਰਾ।
ਹੋਰ ਹੁਣ ਮਾਸੀ ਜੀ, ਮੈਂ ਵੀ ਸੋਚਿਆ ਵੀ ਐਤਕੀ ਇੰਨਾ ਲੇਟ ਕਿਉਂ ਹੋ ਗਏ, ਉਹ ਤਾਂ ਕਦੇ ਲੇਟ ਹੀ ਨਹੀਂ ਹੋਏ ਸੀਗੇ, ਪਹਿਲੇ ਸੌਣ ਹੀ ਫੜਾ ਜਾਂਦੇ ਹੁੰਦੇ ਸੀਗੇ। ਵੀ ਐਤਕੀ ਗੱਲ ਕੀ ਹੋ ਗਈ ਜਿਹੜਾ ਹਜੇ ਤੱਕ ਆਏ ਨਹੀਂਗੇ?
ਪੁੱਤ, ਇੱਕ ਤਾਂ ਕੰਮਕਾਰ ਵਾਲਾ ਸੀਗਾ, ਇੱਕ ਆ ਨਾ ਪਿੱਛੇ ਜੇ ਮੈਂ ਬਿਮਾਰ ਹੋ ਗਈ, ਤਾਂ ਕਰਕੇ ਨਹੀਂ ਆਇਆ ਗਿਆ। ਫਿਰ ਅੱਜ ਗੁਰੀ ਕਹਿੰਦਾ ਮੰਮੀ ਮੌਸਮ ਠੀਕ ਹੈਗਾ, ਤੂੰ ਭੱਜ ਕੇ ਭੈਣ ਦਾ ਸੰਧਾਰਾ ਫੜਾਈ ਆ। ਨਾਲੇ ਪੁੱਤ ਮੈਂ ਆਥਣ ਨੂੰ ਮੁੜੂੰਗੀ, ਫਿਰ ਘਰੇ ਨਹੀਂ ਸਰਦਾ ਨਾ।
ਵਧੀਆ ਹੋ ਗਿਆ ਮਾਸੀ ਜੀ, ਤੁਸੀਂ ਸੰਧਾਰਾ ਲੈ ਕੇ ਆ ਗਏ। ਮੇਰੀ ਗਵਾਂਢਣ ਦਾ ਸੰਧਾਰਾ ਨਾ ਐਤਕੀ ਪਹਿਲੀਆਂ ਚ ਆ ਗਿਆ। ਉਹ ਮੈਨੂੰ ਸੰਧਾਰਾ ਦੇਣ ਆਈ ਨਾ, ਸੌ ਸੌ ਕੁਛ ਸੁਣਾ ਕੇ ਗਈ ਹੈਗੀ।
ਪੁੱਤ, ਆਉਂਦੇ ਤਾਂ ਮੈਂ ਪਹਿਲੀ, ਤੈਨੂੰ ਪਤੀ ਆ ਬਿਸਕੁਟ ਤਾਂ ਕਿੱਦਾਂ ਦੇ ਕਢਾ ਰੱਖੇ ਨੇਗੇ। ਇੱਕ ਤਾਂ ਕੰਮਕਾਰ, ਇੱਕ ਥੋੜੇ ਥੋੜੇ ਨਾਲ ਊਂ ਡਿੱਕਾ ਲੱਗੀ ਗਿਆ, ਤਾਂ ਕਰਕੇ ਲੇਟ ਹੋ ਗਈ। ਮੈਂ ਲੇਟ ਥੋੜਾ ਹੁੰਦੀ ਸੀਗੀ।
ਐ ਤਾਂ ਮਾਸੀ ਜੀ ਮੈਨੂੰ ਤੁਹਾਡੇ ਤੇ ਪੂਰਾ ਯਕੀਨ ਸੀਗਾ ਵੀ ਤੁਸੀਂ ਸੰਧਾਰਾ ਲੈ ਕੇ ਜ਼ਰੂਰ ਆਓਗੇ, ਵੀ ਜਦੋਂ ਹੁਣ ਤੱਕ ਨਹੀਂ ਪਿੱਛੇ ਹਟੇ, ਹੁਣ ਕਿਉਂ ਹਟੋਗੇ? ਆਪਾਂ ਤਾਂ ਗੱਲਾਂ 'ਚ ਹੀ ਰਹਿ ਗਏ ਮਾਸੀ ਜੀ। ਮੈਂ ਚਾਹ ਬਣਾ ਕੇ ਲਿਆਉਣੀ ਹੈਗੀ, ਗੱਲਾਂ ਆਪਾਂ ਫੇਰ ਕਰਾਂਗੇ।
ਚੱਲ ਪੁੱਤ, ਚਾਹ ਬਣਾ ਲਿਆ ਪੁੱਤ, ਫਿਰ ਮੈਂ ਵੀ ਜਾਊਂਗੀ, ਫਿਰ ਲੇਟ ਨਾ ਹੋ ਜਾ।
ਹਾਂ ਨਾ ਬਸ ਮੈਂ ਹੁਣ ਬਣਾ ਲਿਆਉਂਗੀ, ਆਪਣੇ ਜੋਗੀ ਬਣਾਉਂਗੀ।
ਠੀਕ ਹੈ ਪੁੱਤ।
ਕੀ ਕਰੀ ਜਾਂਦੀ ਆ ਵੀਰਪਾਲ?
ਕੁਛ ਨਹੀਂ ਕਰਦੀ ਜੀ, ਮਾਸੀ ਜੀ ਆ ਰਹੇ ਆ, ਉਹਨਾਂ ਖਾਤਰ ਚਾਹ ਬਣਾਉਂਦੀ ਸੀ ਪੁੱਤ ਮੈਂ ਤਾਂ।
ਅੱਛਾ, ਮਿਲਦਾ ਮਿਲਦਾ।
ਹਾਂ, ਜਾਂ ਤੁਸੀਂ ਵੀ ਮਿਲ ਲਓ ਜਾ ਕੇ।
ਅਸੀਂ ਕਾ ਮਾਸੀ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ। ਹਾਂ ਵਧੀਆ, ਤੂੰ ਦੱਸ ਕਿਵੇਂ ਰਹਿਣਾ ਗਾ?
ਠੀਕ ਆ ਮਾਸੀ, ਵਧੀਆ ਜਮਾ।
ਹੋਰ ਜੀਰੀ ਜੂਰੀ ਦਾ ਨਿਬੜ ਗਿਆ?
ਉਹ ਐਤਕੀ ਮੱਕੀ ਜੀ ਲਾ ਕੇ ਬਹਿ ਗਏ, ਬਾਹਲਾ ਬੁਰਾ ਹਾਲ ਆ। ਕੱਲ ਹੀ ਨਿਮੇੜ ਕੇ ਹਟਿਆ ਚਾਰ ਚੂਰ ਦਾ ਜਮਾ।
ਅੱਛਾ, ਚਾਰ ਪਾ ਲਿਆ ਹੁਣ ਹੈ?
ਹਾਂ, ਪਾ ਲਿਆ ਉਹ ਤਾਂ, ਨਿਮੇੜਤਾ ਕੰਮ, ਲਾਈ ਜਾਂਦੇ ਆ ਬੰਦੇ ਅੱਜ।
ਚੱਲ ਚੱਲ ਵਧੀਆ ਹੋਇਆ। ਹੋਰ ਸੁਣਾਓ?
ਵਧੀਆ ਵਧੀਆ ਮਾਸੀ, ਆ ਹੀ ਗਏ ਤੁਸੀਂ। ਸਾਨੂੰ ਤਾਂ ਅਸੀਂ ਐਤਕੀ ਲੇਟ ਹੋਈ ਜਾਂਦੇ ਬਾਹਲਾ। ਵੀਰਪਾਲ ਤਾਂ ਬਾਹਲਾ ਕਰੀ ਜਾਂਦੀ ਸੀ ਵੀ ਲੇਟ ਹੋ ਗਏ। ਇੱਕ ਉਹਦੀ ਗੁਆਂਢਣ ਸੰਧਾਰਾ ਦੇ ਕੇ ਗਈ ਹੋਊਗੀ, ਉਹ ਮਾੜਾ ਮੋਟਾ ਬੁੜੀਆਂ ਦੀ ਆਦਤ ਹੁੰਦੀ ਆ, ਬੋਲ ਜਾਂਦੀਆਂ ਕੁਛ ਨਾ ਕੁਛ, ਇਹਦਾ ਬਾਹਲਾ ਫਿਕਰ ਕਰੀ ਜਾਂਦੀ ਸੀ।
ਅੱਛਾ, ਫੇਰ ਵੀ ਮਨ ਚ ਲੱਗ ਜਾਂਦੀ ਹੈ ਪੁੱਤ। ਮੈਂ ਵੀ ਲੇਟ ਹੋ ਗਈ, ਥੋੜਾ ਥੋੜਾ ਕੰਮ ਵਾਲੇ ਸੀਗੇ ਤਾਂ ਕਰਕੇ।
ਹਾਂ
ਇੱਕ ਮੈਂ ਬਿਮਾਰ ਹੋ ਗਈ ਵਿੱਚ ਹੀ, ਬਸ ਤੈਨੂੰ ਪਤਾ ਹੈਗਾ ਘਰ ਦੇ ਧੰਦੇ।
ਹਾਂ, ਇੱਕਾ ਮੌਸਮ ਐਤਕੀ ਬਾਹਲਾ ਖਰਾਬ ਰਿਹਾ, ਝੜੀ ਲਾ ਕੇ ਬਹਿ ਗਿਆ ਜਮਾ।
ਹੁਣ ਵੀ ਦੇਖ ਲੈ, ਕਿਤੇ ਆ ਜਾਂਦਾ ਕਿਤੇ ਹਟ ਜਾਂਦਾ ਹੈਗਾ। ਅੱਜ ਵੀ ਗੁਰੀ ਕਹਿੰਦਾ ਨਾ ਮੰਮੀ ਮੌਸਮ ਠੀਕ ਆ, ਭੱਜ ਕੇ ਫੜਾਇਆ ਭੈਣ ਨੂੰ ਸੰਧਾਰਾ।
ਤੇ ਮਾਸੜ ਦਾ ਕੀ ਹਾਲ ਹੈਗਾ?
ਮਾਸੜ ਦਾ ਕੀ ਦੱਸਾਂ, ਖੇਤੋਂ ਆਉਂਦਾ ਸੀ, ਮੂਹਰੇ ਕੁੱਤਾ ਆ ਗਿਆ, ਉਹਦੇ ਸੱਟ ਵੱਜੀ, ਉਹਦੇ ਖਾਸੀ ਵੱਜ ਗਈ, ਉਹਦੇ ਟਾਂਕੇ ਟੁੰਕੇ ਲੱਗ ਰਹੇ ਸੀਗੇ।
ਵਾਹਵਾ ਵੱਜ ਗਈ? ਅੱਛਾ
ਉਹ ਕਿਤੇ ਟਾਂਕੇ ਕਰਾ ਕੇ ਲਿਆਏ ਪਹਿਲਾਂ ਤਾਂ, ਫਿਰ ਉਹਨੂੰ ਕਟਾ ਕੇ ਲਿਆਇਆ, ਹੁਣ ਪਾਣੀ ਸੇਵਣ ਲੱਗ ਗਿਆ।
ਅੱਛਾ, ਤਾਂ ਬਾਹਲਾ ਵੱਧ ਗਿਆ ਕੰਮ, ਹੁਣ ਤਾਂ ਠੀਕ ਹੋਊਗਾ।
ਹੋਰ ਹੁਣ ਵਾਧਾ ਵੱਧ ਗਿਆ। ਬਸ ਕਾਹਨੂੰ ਹੁਣ ਫਿਰ ਐਡਾ ਤੱਕ ਜਾਂ ਤਾਂ ਫੇਰ ਵੀ ਆ, ਫੇਰ ਵੀ ਵਿੱਚ ਹੀ ਨਾ ਪਾਣੀ ਜਿਹਾ ਸਿਮੀ ਜਾਂਦਾ।
ਤੁਸੀਂ ਫੋਨ ਕਰਕੇ ਦੱਸ ਦੋਸਤਾ ਦਿੰਦੇ ਵੀ ਇੰਨੀ ਸੱਟ ਵੱਜੀ, ਅਸੀਂ ਪਤਾ ਹੀ ਲੈਣ ਆ ਜਾਂਦੇ।
ਮਹਾ ਜਵਾਖੜੀ ਨਾ ਫਿਕਰ ਕਰੂਗੀ, ਤਾਂ ਕਰਕੇ ਮੈਂ ਦੱਸਿਆ ਨਹੀਂ। ਮਹਾ ਚੱਲ ਮੈਂ ਵਗ ਜੂੰਗੀ, ਨਾ ਦੱਸਿਆ ਆਉਂਗੀ ਨਾ ਠੀਕ ਹੋ ਜੂਗਾ। ਮੈਨੂੰ ਵੀ ਐਂ ਸੀਗਾ, ਮਹਾ ਮੈਨੂੰ ਉਡੀਕਦੀ ਹੋਊਗੀ।
ਅੱਛਾ ਵੀਰਪਾਲਾ, ਲਿਆ ਚਾਹ ਮਾਸੀ ਜੀ ਨੂੰ।
ਕਹਿੰਦੀ ਸੀ, ਕਹਿੰਦੀ ਚਾਹ ਬਣਾ ਕੇ ਲਿਆਉਣੀ ਆ। ਮੈਂ ਕਿਹਾ ਭਾਈ ਚਾਹ ਬਣਾ ਲਿਆ, ਫਿਰ ਮੈਂ ਮੁੜ ਦਾਂਗਾ।
ਰਹਿੰਦੇ ਮਾਸੀ ਜੀ, ਮੁੜਨਾ ਕਾਹਦੇ ਵਾਸਤੇ, ਕਰਾਤਾ ਲਾ ਜਾਓ।
ਤੈਨੂੰ ਪਤਾ ਵੀ ਘਰੇ ਨਹੀਂ ਸਰਦਾ ਪੁੱਤ, ਤਾਂ ਕਰਕੇ।
ਆ ਲਓ ਮਾਸੀ ਚਾਹ।
ਫਿਰ ਇੱਕ ਤਾਂ ਘਰੇ ਦੇਖ ਪਸ਼ੂਆਂ ਨੂੰ ਸਾਂਭਣਾ ਪੈਂਦਾ, ਅੱਗੇ ਤਾਂ ਤੇਰਾ ਮਾਸੜ ਸਾਂਭ ਲੈਂਦਾ, ਤਾਂ ਕਰਕੇ ਔਖਾ ਹੋ ਗਿਆ।
ਹਾਂ, ਪਸ਼ੂਆਂ ਦਾ ਤਾਂ ਬਾਹਲਾ ਔਖਾ ਜੀ। ਹੂੰ ਆਹ ਦੇਖ ਲਓ ਮਾਸੀ ਜੀ, ਅੱਜ ਦੇਖ ਕਿਵੇਂ ਖੁਸ਼ੀ ਖੁਸ਼ੀ ਭੱਜੀ ਫਿਰਦੀ ਹੈਗੀ। ਇੰਨਾ ਚਾਅ ਤੈਨੂੰ ਤਾਂ ਵੀ ਨਹੀਂ ਚੜਦਾ ਜੇ ਨਵੇਂ ਸੂਟ ਲਿਆ ਦਿਆਂ। ਹੁਣ ਦੇਖ ਕਿਵੇਂ ਖੁਸ਼ੀ ਖੁਸ਼ੀ ਉੱਡੀ ਫਿਰਦੀ ਹੈ, ਤੁਸੀਂ ਆਏ ਹੋਗੇ, ਚਾਅ ਚੜਿਆ ਪਿਆ ਤੁਹਾਡੇ ਆਉਣ ਦਾ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਜੀ? ਧੀਆਂ ਨੂੰ ਤਾਂ ਨਾ ਪੇਕਿਆਂ ਦਾ ਬਾਹਲਾ ਚਾਅ ਹੁੰਦਾ ਹੈਗਾ। ਮੇਰੀ ਮਾਂ ਵਾਲਾ ਪਿਆਰ ਮੇਰੀ ਮਾਸੀ ਨੇ ਦਿੱਤਾਗਾ। ਮੇਰੀ ਮਾਂ ਤਾਂ ਮਰ ਗਈ ਸੀ ਛੋਟੀ ਹੁੰਦੀ ਦੀ, ਮੈਨੂੰ ਮੇਰੀ ਮਾਸੀ ਨੇ ਪਾਲਿਆ ਸੀਗਾ, ਇਸੇ ਨੇ ਸਾਰਾ ਪਾਲਣ ਪੋਸ਼ਣ ਕੀਤਾ ਸੀਗਾ, ਤੇ ਮੈਨੂੰ ਇਹਦਾ ਚਾਅ ਨਾ ਹੋਵੇ? ਇਹ ਤਾਂ ਮੇਰੀ ਮਾਸੀ ਮੇਰੇ ਮਾਮਾ ਬਰਾਬਰ ਹੈਗੀ। ਇੱਕ ਹੋਰ ਗੱਲ ਹੈ ਜੀ, ਉਹ ਮੈਂ ਕਾਹਨੂੰ ਇੰਨੀ ਟੈਨਸ਼ਨ ਕਰਦੀ ਸੀਗੀ। ਇੱਕ ਜਿਹੜੀ ਆਪਣੀ ਗਵਾਂਢਣ ਸੋਮਣ ਹੈ ਨਾ, ਉਹ ਆਪਦੇ ਪੇਕਿਆਂ ਦਾ ਸੰਧਾਰਾ ਲੈ ਕੇ ਆ ਗਈ, ਚਾਰ ਬਿਸਕੁਟ ਕਾਹਦੇ ਦੇ ਗਈ, ਮੈਨੂੰ ਸੌ ਮਿਹਣਾ ਮਾਰ ਕੇ ਗਈ, ਮੈਨੂੰ ਤਾਂ ਫਿਕਰ ਵਾਲਾ ਹੋ ਗਿਆ ਸੀ।
ਪੁੱਤ ਫਿਕਰ ਨਾ ਕਰਿਆ ਕਰ ਪੁੱਤ, ਲੇਟ ਫੇਟ ਤਾਂ ਅਸੀਂ ਜ਼ਰੂਰ ਹੋ ਗਈ, ਪਰ ਆਵਾਂਗੇ ਤੇਰੇ ਕੋਲੇ ਜ਼ਰੂਰ। ਮੈਨੂੰ ਪਤਾ ਹੀ ਹੈਗਾ ਤੇਰੇ ਕੋਲੇ ਆਊ ਕੌਣ ਜੇ ਅਸੀਂ ਨਾ ਆਏ।
ਮਾਸੀ, ਮੈਨੂੰ ਤਾਂ ਪੂਰਾ ਯਕੀਨ ਸੀ ਵੀ ਤੁਸੀਂ ਜ਼ਰੂਰ ਆਓਗੇ, ਬੇਸ਼ੱਕ ਲੇਟ ਹੀ ਆਓ, ਪਰ ਉਹ ਜਿਹੜੀ ਮੇਰੀ ਗਵਾਂਢਣ ਸੋਮਣ ਹੈ ਨਾ, ਜਦੋਂ ਉਹ ਮੈਨੂੰ ਇਹੋ ਜਿਹਾ ਕੁਛ ਕਹਿਣ ਲੱਗ ਗਈ ਵੀ ਤੇਰੀ ਮਾਸੀ ਨਹੀਂ ਆਉਂਦੀ, ਵੀ ਜਿਹੜੀ ਹੁਣ ਤੱਕ ਨਹੀਂ ਆਈ, ਉਹਦੀਆਂ ਗੱਲਾਂ ਸੁਣ ਕੇ ਨਾ ਮੇਰਾ ਮਨ ਡੋਲ ਗਿਆ।
ਪੁੱਤ ਮਨ ਡੋਲਣ ਵਾਲੀ ਕੀ ਗੱਲ ਹੈਗੀ? ਤੈਨੂੰ ਪਤਾ ਤਾਂ ਹੈਗਾ ਵੀ ਤੇਰੀ ਮਾਸੀ ਨਹੀਂ ਪਿੱਛੇ ਹਟਦੀ, ਵੀ ਆਊਗੀ। ਇਹ ਤਾਂ ਲੋਕਾਂ ਦਾ ਕੰਮ ਇਹੀ ਹੁੰਦਾ ਪੁੱਤ, ਚਾਰ ਗੱਲਾਂ ਸੁਣਾ ਗਈ, ਤੈਨੂੰ ਟੈਨਸ਼ਨ 'ਚ ਪਾ ਗਈ। ਤੂੰ ਐਂ ਦੱਸ ਮੈਨੂੰ, ਕੱਲ ਮੈਂ ਪਹਿਲਾਂ ਤਾਂ ਬਾਜ਼ਾਰ ਗਈ, ਤੇਰਾ ਸੂਟ ਲਿਆਈ, ਮੈਂ ਕਿਹਾ ਮੇਰੀ ਧੀ ਸੂਟ ਸਮਿਆ ਕੇ ਪਾ ਲੂਗੀ। ਆਹ ਦੇਖ ਸੂਟ ਤੇਰਾ, ਸਮਿਆ ਕੇ ਜ਼ਰੂਰ ਪਾ ਲਈ, ਜੇ ਤਾਂ ਪਸੰਦ ਆ ਗਿਆ ਤਾਂ ਤਾਂ ਰੱਖ ਲਈ, ਨਹੀਂ ਮੈਂ ਮੋੜ ਕੇ ਤੈਨੂੰ ਵਾਪਸ ਕਰ ਜੂੰਗੀ।
ਮਾਸੀ ਜੀ, ਇੰਨੀ ਖੇਚਲਾ ਕਰਨ ਦੀ ਕੀ ਲੋੜ ਸੀ? ਤੁਸੀਂ ਮੇਰੇ ਕੋਲੇ ਨਾ ਬੇਸ਼ੱਕ ਖਾਲੀ ਹੱਥ ਸਿਰ ਤੇ ਹੱਥ ਧਰ ਦਿਆ ਕਰੋ ਆ ਕੇ, ਮੈਨੂੰ ਤਾਂ ਤੁਹਾਡਾ ਉਹੀ ਕਰੋੜਾਂ ਵਰਗਾ ਹੈਗਾ। ਸੂਟ ਤਾਂ ਬਥੇਰਾ ਸੋਹਣਾ ਮਾਸੀ ਜੀ, ਵਾਪਸ ਕਿਉਂ ਕਰੂੰਗੀ, ਸਿਉਂ ਕੇ ਪਾਉਂਗੀ।
ਕਾਹਨੂੰ ਪੁੱਤ, ਛੇਵੇਂ ਮਹੀਨੇ ਛੂਟ ਦਿੰਨੀ ਆ ਮੈਂ ਤੈਨੂੰ, ਮੈਂ ਕਿਹੜਾ ਤੈਨੂੰ ਰੋਜ਼ ਹੀ ਛੂਟ ਦਿੰਨੀ ਆ ਪੁੱਤ, ਸਮਿਆ ਕੇ ਜ਼ਰੂਰ ਪਾ ਲਈ।
ਕੋਈ ਨਾ ਮਾਸੀ ਜੀ, ਸਮਿਆ ਲੂੰਗੀ, ਬਹੁਤ ਸੋਹਣਾ ਸੂਟ ਹੈਗਾ।
ਨਾਲੇ ਵਾਧੂ ਤਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰ।
ਬਸ ਸੁਣ ਕੇ ਮਨ ਜਾ ਤਾਂ ਡੋਲ ਗਿਆ ਸੀ ਮਾਸੀ ਜੀ ਮੇਰਾ।
ਬਸ ਡੋਲਣ ਦੀ ਲੋੜ ਨਹੀਂ ਪੁੱਤ, ਨਾਲ ਤਾਂ ਤੂੰ ਟੈਨਸ਼ਨ 'ਚ ਰਹਿਣ ਲੱਗ ਜਾਏਂਗੀ, ਫਿਰ ਦਵਾਈ ਬੂਟੀ ਲੈਂਦੀ ਫਿਰੇਂਗੀ ਤੂੰ।
ਮੇਰੀ ਦਵਾਈ ਤਾਂ ਮਾਸੀ ਜੀ ਤੁਸੀਂ ਹੋ, ਜਦੋਂ ਮੈਂ ਸੋਨੂੰ ਦੇਖ ਲੈਂਦੀ ਆ ਮੈਂ ਤਾਂ ਉਹਦੀ ਠੀਕ ਹੋ ਜਾਨੀ ਆ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਹੋਰ।
ਇਹ ਕੀ ਗੱਲ ਕਰਦੀ ਆ ਪੁੱਤ ਵੀ ਸੋਨੂੰ ਦੇਖ ਕੇ ਦੁੱਖ ਟੁੱਟ ਜਾਂਦਾ? ਦੁੱਖ ਤਾਂ ਪੁੱਤ ਟੁੱਟਣੀ ਆ ਕਦੋਂ ਮਾਵਾਂ ਲਵੇ ਆ ਜਾਣ। ਤੇ ਛੂਟ ਤਾਂ ਪੁੱਤ ਨਾ ਮੈਂ ਤਾਂ ਐਂ ਲਿਆਈ, ਮੈਂ ਕਿਹਾ ਮੇਰੀ ਧੀ ਸਮਿਆ ਕੇ ਮੇਰੇ ਕੋਲੇ ਆਊਗੀ, ਤਾਂ ਕਰਕੇ ਇਹ ਤਾਂ ਧੀਆਂ ਨੂੰ ਦਿੱਤਾ ਨਾ ਪੁੱਤ ਫਲਦਾ ਗਾ, ਫੇਰ ਹੀ ਸਾਨੂੰ ਪੁੰਨ ਲੱਗੂਗਾ ਜੇ ਤੁਹਾਨੂੰ ਦੇਵਾਂਗੇ।
ਕੋਈ ਨਾ ਮਾਸੀ ਜੀ, ਛੂਟ ਤਾਂ ਮੈਂ ਸਮਿਆ ਕੇ ਪਾਉਂਗੀ। ਮੈਂ ਜਦੋਂ ਬਾਹਰ ਅੰਦਰ ਪਾ ਕੇ ਜਾਊਂਗੀ ਆ, ਮੇਰੀ ਗਵਾਂਢਣ ਦਾ ਮੱਚੂਗਾ ਨਾ ਕਾਲਜਾ, ਇਹ ਐਂ ਪੁੱਛੂਗੀ ਵੀ ਕਿਹਨੇ ਦਿੱਤਾ। ਜਦੋਂ ਮੈਂ ਕਿਹਾ ਵੀ ਮੇਰੀ ਮਾਸੀ ਦੇ ਕੇ ਆਈ ਆ, ਫੇਰ ਇਹਦੇ ਕੰਨ ਖੁੱਲਣਗੇ, ਫੇਰ ਇਹਨੂੰ ਪਤਾ ਲੱਗੂ ਵੀ ਹਾਂ ਇਹਦੀ ਮਾਸੀ ਆਈ ਹੈਗੀ, ਊਂ ਨੀ ਇਹਨੂੰ ਪਤਾ ਲੱਗਦਾ।
ਇਹ ਤਾਂ ਹੈ ਪੁੱਤ, ਹੁਣ ਫਿਕਰ ਨਾ ਕਰਿਆ ਕਰ ਵੀ ਮੇਰੇ ਪੇਕੇ ਨਹੀਂ, ਕਦੋਂ ਤੇਰੀ ਮਾਸੀ ਤੇਰੇ ਨਾਲ ਖੜੀ ਆ, ਸਭ ਕੁਛ ਨਾਲ ਹੀ ਆ ਤੇਰੇ।
ਨਾ।
ਨਾਲੇ ਮਾਸੀ, ਅਸੀਂ ਤੇਰੇ ਕੋਲੇ ਆਵਾਂਗੇ, ਜੇ ਤੁਸੀਂ ਪਹਿਲਾਂ ਦੱਸ ਦਿੰਦੇ ਆਪਾਂ ਕਿਸੇ ਵਧੀਆ ਡਾਕਟਰ ਨੂੰ ਦਿਖਾਉਂਦੇ ਵੀ ਮਾਸੜ ਦੇ ਸੱਟ ਵੱਜੀ।
ਕੀ ਗੱਲ ਹੋ ਗਈ ਜੀ ਮਾਸੜ ਜੀ ਨੂੰ?
ਉਹ ਤਾਂ ਖੇਤ ਜਾਂਦੇ ਸੀ ਵੀਰਪਾਲ, ਮੋਟਰਸਾਈਕਲ ਤੇ ਕਹੀ ਟੰਗੀ ਹੋਈ ਸੀ, ਰੇਹ ਡੇਗਣ, ਮੂਹਰੇ ਕੁੱਤਾ ਆ ਗਿਆ, ਕੁੱਤਾ ਵਿੱਚ ਵੱਜਿਆ, ਉਹਨੇ ਸੱਟ ਵੱਜੀ ਲੱਤ ਤੇ, ਟੈਂਕੇ ਲੱਗੇ ਨੇ।
ਅੱਛਾ, ਆਪਾਂ ਨੂੰ ਦੱਸਿਆ ਤੁਸੀਂ ਨਹੀਂ ਹੈ ਮਾਸੀ, ਸਾਨੂੰ ਤੁਸੀਂ ਦੱਸਿਆ ਹੀ ਨਹੀਂ।
ਪੁੱਤ ਮੈਂ ਤਾਂ ਜਾਣ ਕੇ ਨੀ ਦੱਸਿਆ, ਮਾਂ ਕਾਹਨੂੰ ਤੈਨੂੰ ਟੈਨਸ਼ਨ ਦੇਣੀ ਹੈਗੀ, ਵੀ ਠੀਕ ਤਾਂ ਹੈਗਾ ਗਾ, ਜੇ ਕੋਈ ਬਾਹਲੀ ਸੱਟ ਹੁੰਦੀ ਫਿਰ ਤਾਂ ਮੈਂ ਤੈਨੂੰ ਦੱਸਦੀ। ਉਹ ਤਾਂ ਬਸ ਮਾੜੇ ਤੋਪੇ ਪਤਾ ਨਹੀਂ ਕੱਚੇ ਕੱਟ ਤੇ ਉਹਨਾਂ ਨੇ, ਹੁਣ ਪਾਣੀ ਜਿਹਾ ਸਿਮਣ ਲੱਗ ਗਿਆ, ਤਾਂ ਕਰਕੇ ਪੱਟੀਆਂ ਕਰਾਉਂਦਾ ਗੁਰੀ।
ਚਲ ਆਪਾਂ ਜਾ ਆਵਾਂਗੇ ਜੀ ਫਿਰ, ਨਾਲੇ ਪਤਾ ਲਿਆਵਾਂਗੇ।
ਹਾਂ ਹਾਂ, ਜਾ ਆਵਾਂਗੇ।
ਚੱਲ ਤੁਸੀਂ ਜ਼ਰੂਰ ਆਇਓ, ਨਾਲੇ ਆ ਨਾ ਛੂਟ ਸਮਿਆ ਕੇ ਪਾ ਕੇ ਲਿਆਈ ਚੰਗਾ ਮੇਰੇ ਕੋਲੇ।
ਨਾ ਕੋਈ ਨਾ, ਜ਼ਰੂਰ। ਤੁਸੀਂ ਮਾਸੀ ਜੀ ਸਵੇਰੇ ਸੁਨੇਹਾਂ ਦੇ ਚੜੇ ਹੋਏ ਹੋਗੇ, ਭੱਜ ਦੌੜ ਚ ਕਿਹੜੀ ਰੋਟੀ ਖਾਧੀ ਜਾਂਦੀ ਆ? ਮੈਂ ਬਣਾ ਕੇ ਲਿਆਉਣੀ ਆ ਰੋਟੀ, ਤੁਸੀਂ ਦੋਨੇ ਬਹਿ ਕੇ ਗੱਲਾਂ ਮਾਰੋ।
ਚੱਲ ਠੀਕ ਆ ਪੁੱਤ, ਬਣਾ ਲਿਆ ਦੋ ਰੋਟੀਆਂ, ਰੋਟੀ ਖਾ ਕੇ ਹੀ ਜਾਊਂਗੀ। ਨਾਲੇ ਆਹ ਸਮਾਨ ਚੱਕ ਪੁੱਤ, ਇਹ ਧਰਿਆ ਅੰਦਰ, ਨਾਲ ਨਾ ਗਮਾਂਡਣ ਨੂੰ ਜ਼ਰੂਰ ਦੇ ਕੇ ਆਈ, ਨਾਲੇ ਉਹਨੂੰ ਦਿਖਾ ਕੇ ਆਈ ਵੀ ਆਹ ਛੂਟ ਲਿਆਈ ਆ, ਆਹ ਸਮਾਨ ਲਿਆਈ ਆ, ਉਹਦਾ ਵੀ ਫੇਰ ਨੱਕ ਵੱਢਿਆ ਜਾਊਗਾ ਪੁੱਤ, ਨਾਲੇ ਉਹ ਮਿਹਣੇ ਮਾਰਨੋਂ ਹਟ ਜੂ।
ਹਾਂ ਮਾਸੀ ਜੀ, ਸਮਾਨ ਤਾਂ ਮੈਂ ਉਹਨੂੰ ਜ਼ਰੂਰ ਦੇ ਕੇ ਆਉਂਗੀ, ਉਹਨੂੰ ਵੀ ਪਤਾ ਲੱਗੂਗਾ ਵੀ ਹਾਂ ਇਹਦੀ ਮਾਸੀ ਇਹੋ ਜਿਹਾ ਸਮਾਨ ਦੇ ਕੇ ਗਈ ਆ। ਉਹ ਬਾਹਲੀਆਂ ਫੜਾਈਆਂ ਮਾਰ ਕੇ ਗਈ ਸੀ ਮੇਰੇ ਲਵੇ, ਉਹਨੂੰ ਉਹਦੀ ਪਤਾ ਲੱਗੂਗਾ ਨਾ ਫੁਕਰੀਆਂ ਮਾਰਦੀ ਆ ਜਿਹੜੀ।
ਹੋਰ ਪੁੱਤ ਹੁਣ ਮੈਂ ਸਮਾਨ ਵੀ ਵਧੀਆ ਲਿਆਈ ਸੀ, ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਹੋਰ ਵੀ ਲੈ ਕੇ ਆਉਂਦੀ। ਵੀ ਇਹੋ ਜਿਹੀ ਤੇਰੀ ਗਮਾਂਡਣ, ਤੂੰ ਕਹਿ ਦੀ ਵੀ ਕਿਉਂ ਮੇਰਾ ਦਿਲ ਦਿਖਾਉਣੀ ਹੈਗੀ, ਵੀ ਮੇਰੀ ਮਾਸੀ ਹੈਗੀ ਹੈਗੀ, ਵੀ ਸੰਧਾਰਾ ਤਾਂ ਉਹ ਲੈ ਕੇ ਆਉਣਗੇ, ਭਾਵੇਂ ਲੇਟ ਲਿਆਈਏ, ਭਾਵੇਂ ਪਹਿਲੇ ਪੱਖ ਦੇ ਜਾਂਦੀ, ਭਾਵੇਂ ਪਿਛਲੇ ਪੱਖ ਦੇ ਜਾਂਦੀ। ਪੁੱਤ ਉਹ ਸਿਆਣੇ ਕਹਿੰਦੇ ਨਹੀਂ ਹੁੰਦੇ, ਮਰੇ ਮਾਂ ਜੀਵੇ ਮਾਸੀ। ਨਾਲ ਤੇਰਾ ਮਾਸੜ ਤਾਂ ਤੇਰੇ ਪਿਓਾਂ ਤੋਂ ਵੱਧ ਕਰਦਾ ਹੈਗਾ, ਉਹ ਤਾਂ ਕਿੱਦਾਂ ਦਾ ਲੱਗਿਆ ਸੀ ਵੀ ਕੁੜੀ ਡਿੱਕੀ ਜਾਂਦੀ ਹੋਊਗੀ ਵੀ ਮੇਰੇ ਪੇਕੇ ਆਉਣਗੇ।
ਆਪਾਂ ਨੂੰ ਤਾਂ ਮਾਸੀ ਜੀ ਪਤਾ ਹੈਗਾ ਇਹ ਗੱਲਾਂ ਦਾ, ਆਪਾਂ ਨੂੰ ਤਾਂ ਦੁੱਖ ਲੱਗਿਆ ਹੈਗਾ, ਉਹਨੂੰ ਕੀ ਪਤਾ ਇਹ ਗੱਲਾਂ ਦਾ? ਉਹਨੂੰ ਦੁੱਖ ਲੱਗਿਆ ਨਹੀਂ ਨਾ, ਉਹ ਤਾਂ ਹੰਕਾਰ 'ਚ ਗੱਲਾਂ ਕਰਦੀ ਆ, ਆਪਦੇ ਪੇਕਿਆਂ ਦੀਆਂ ਬੜਾਈਆਂ ਕਰਦੀ ਹੈਗੀ। ਉਹਨੂੰ ਜੇ ਦੁੱਖ ਲੱਗਿਆ ਹੋਊ ਫੇਰ ਹੀ ਦੁੱਖ ਕਿਸੇ ਦਾ ਸਮਝੂਗੀ।
ਇਹ ਤਾਂ ਹੈ ਪੁੱਤ। ਚੱਲ ਆ ਪੀਪਾ ਲੈ ਜਾ ਪੁੱਤ, ਨਾਲ ਸਮਾਨ ਲੈ ਜਾ, ਮੈਂ ਦੋ ਰੋਟੀਆਂ ਲਿਆ, ਫਿਰ ਮੈਂ ਲੇਟ ਹੋ ਜੂੰਗੀ।
ਚੱਲ ਤੁਸੀਂ ਆਰਾਮ ਕਰ ਲਓ, ਮੈਂ ਰੋਟੀ ਬਣਾ ਕੇ ਲਿਆਉਣੀ ਹੈਗੀ।
ਠੀਕ ਹੈ ਪੁੱਤ।
ਚੱਲ ਚੰਗਾ ਮਾਸੀ, ਮੈਂ ਵੀ ਖੇਤ ਜਾਇਆ ਵਾਂ, ਤੁਸੀਂ ਕਰੋ ਆਰਾਮ।
ਠੀਕ ਹੈ ਪੁੱਤ, ਛੇਤੀ ਆ ਜੀ। ਚੱਲ ਮੈਂ ਇੱਥੇ ਹੀ ਪਈ ਜਾਂਦੀ ਹਾਂ ਦੋ ਮਿੰਟ।
ਲੈ ਤੁਸੀਂ ਰੋਟੀ ਖਾ ਕੇ ਉੱਠ ਵੀ ਖੜੇ ਮਾਸੀ ਜੀ, ਮੈਂ ਤਾਂ ਰੋਟੀ ਹੋਰ ਬਣਾ ਕੇ ਲਈ ਸੀ ਤੁਹਾਡੇ ਖਾਤਰ।
ਪੁੱਤ ਮੈਂ ਤਾਂ ਰੋਟੀ ਖਾ ਲਈ, ਦੋ ਤੈਨੂੰ ਆਖਿਆ ਸੀ ਵੀ ਦੋ ਹੀ ਰੋਟੀਆਂ ਖਾਣੀਆਂ ਨੇਗੀਆਂ। ਮੈਂ ਤਾਂ ਤੜਕੇ ਦਾ ਖਾ ਕੇ ਆਈ ਸੀ, ਆਉਂਦੇ ਨੂੰ ਚਾਹ ਪਿਆਤੀ, ਹੁਣ ਤਾਂ ਇਹ ਰੋਟੀ ਖਵਾਤੀ। ਚੱਲ ਹੁਣ ਮੈਂ ਐਂ ਕਹਿੰਦੀ ਪੁੱਤ, ਮੈਨੂੰ ਲਿਫਾਫਾ ਲਿਆ, ਮੈਂ ਲੇਟ ਹੋਈ ਜਾਂਦੀ ਹੈਗੀ, ਫਿਰ ਮੈਂ ਜਾਣਾ ਵੀ ਆ।
ਲੈ ਤੁਸੀਂ ਰਹੋ ਮਾਸੀ ਜੀ ਅੱਜ, ਮੈਨੂੰ ਤਾਂ ਐ ਸੀ ਵੀ ਤੁਸੀਂ ਰਹੋਗੇ, ਆਪਾਂ ਰਾਤ ਨੂੰ ਗੱਲਾਂ ਬਾਤਾਂ ਕਰਾਂਗੇ। ਹੁਣ ਤਾਂ ਆਪਾਂ ਤੋਂ ਕਿਹੜੀਆਂ ਗੱਲਾਂ ਹੋਈਆਂ ਨੇਗੀਆਂ, ਮਸਾਂ ਤਾਂ ਤੁਸੀਂ ਆਏ ਹੋਗੇ।
ਪੁੱਤ ਫੇਰ ਮਾਰੂੰਗੀ ਗੇੜਾ ਕਿ ਤੇਰਾ ਮਾਸੜ ਠੀਕ ਹੋ ਗਿਆ। ਤੈਨੂੰ ਪਤਾ ਤਾਂ ਹੈਗਾ ਤੇਰੇ ਮਾਸੜ ਦੇ ਟਾਂਕੇ ਲੱਗੇ ਹੋਏ ਨੇ, ਅੱਗੇ ਤਾਂ ਉਹ ਮਾਲ ਪਸ਼ੂ ਸਾਂਭ ਲੈਂਦਾ, ਇੱਕ ਗੁਰੀ ਨੂੰ ਖੇਤ ਦਾ ਹੈਗਾ, ਤਾਂ ਕਰਕੇ ਮੈਨੂੰ ਹੁਣ ਮੁੜਨਾ ਪਊਗਾ।
ਆਪੇ ਇੱਕ ਦਿਨ ਸਾਰ ਲੈਣਗੇ, ਆਪਾਂ ਫੋਨ ਕਰ ਦਾਂਗੇ, ਐਡੀ ਕੀ ਗੱਲ ਹੈਗੀ। ਤੁਸੀਂ ਰਾਤ ਲਾ ਜਾਓ, ਕਿਹੜਾ ਰੋਜ਼ ਆਇਆ ਜਾਂਦਾ, ਕੰਮਾਂ ਕਾਰਾਂ ਚੋਂ ਨਿਕਲਿਆ ਨੀ ਜਾਂਦਾ ਵਾਸਤਾ ਨਹੀਂ।
ਪੁੱਤ ਗੇ- ਗੁਰੀ ਤਾਂ ਦੇਖ ਲੈ ਖੇਤ ਹੈਗਾ ਤੇ ਤੇਰੇ ਮਾਸੜ ਮੰਜੇ ਤੇ ਪਿਆ ਗਾ। ਮੈਂ ਫੇਰ ਆਊਂ ਪੁੱਤ, ਫੇਰ ਤੇਰੇ ਕੋਲ ਰਾਤ ਲਾ ਕੇ ਜਾਊਂ। ਹੁਣ ਤੁਸੀਂ ਆਇਓ ਸਮਝੀ, ਮੇਰੇ ਕੋਲ ਰਾਤ ਲਾ ਕੇ ਆਇਓ।
ਚੱਲ ਠੀਕ ਆ ਮਾਸੀ, ਤੁਹਾਡੀ ਮਰਜ਼ੀ ਆ, ਮੈਂ ਲਿਆਉਣੀ ਆ ਫਿਰ ਤੁਹਾਡਾ ਲਿਫਾਫਾ।
ਲਿਆ ਪੁੱਤ, ਛੇਤੀ ਕਰ, ਫਿਰ ਬੱਸ ਟੱਪ ਜੂਗੀ।
ਚੰਗਾ, ਮੈਨੂੰ ਤਾਂ ਐ ਸੀ ਵੀ ਮਾਸੀ ਰਾਤ ਲਾ ਕੇ ਜਾਊਗੀ, ਵਧੀਆ ਦਿਨ ਲੰਘੂਗਾ। ਚੱਲ ਇਹਦੀ ਵੀ ਮਜਬੂਰੀ ਹੈ, ਕੰਮ ਧੰਦੇ ਨੇ। ਆ ਲਓ ਮਾਸੀ ਜੀ।
ਲਿਆ ਪੁੱਤ, ਆ ਲੈ ਪੁੱਤ ਤੇਰਾ ਪੰਜ ਸੌ।
ਨਾ ਰਹਿਣ ਦੇ ਮਾਸੀ ਜੀ, ਹੁਣ ਤੁਸੀਂ ਇੰਨਾ ਕੁਛ ਤਾਂ ਲੈ ਆਏ, ਕੱਪੜੇ ਮੇਰੇ ਲੈ ਆਏ, ਬਾਕੀ ਤੁਸੀਂ ਸੰਧਾਰਾ ਇੰਨਾ ਲੈ ਆਏ, ਪੈਸਿਆਂ ਨੂੰ ਕੀ ਹੈਗਾ?
ਪੁੱਤ ਤੇਰੇ ਮਾਸੜ ਨੇ ਕਹਿ ਕੇ ਭੇਜਿਆ ਸੀਗਾ ਵੀ ਕੁੜੀ ਨੂੰ ਪੰਜ ਸੌ ਰੁਪਇਆ ਦੇ ਕੇ ਆਈ, ਨਾਲ
ਘੱਟ ਕਰ ਦਿਓ ਫਿਰ, ਪੰਜ ਸੌ ਜ਼ਰੂਰੀ ਦੇਣਾ ਹੈਗਾ?
ਜੋੜਾ ਜੁੱਤੀ ਲਿਆਈ ਪੁੱਤ, ਨਾਲੇ ਸਾਉਣ ਹੈਗਾ, ਚੂੜੀਆਂ ਚੜਾ ਲਈ, ਨੰਗੇ ਹੱਥ ਲਈ ਫਿਰਦੀਆਂ। ਫੜ ਪੈਸੇ।
ਲੈ ਹੁਣ ਪੰਜ ਸੌ ਨੂੰ ਕੀ ਸੀ ਗੱਲ, ਧੱਕਾ ਕਰਦੇ ਤੁਸੀਂ ਤਾਂ।
ਚੱਲ ਠੀਕ ਆ ਪੁੱਤ, ਫਿਰ ਬੱਸ ਟੱਪ ਜੂਗੀ।
ਚੱਲ ਕੋਈ ਨਾ, ਠੀਕ ਹੈ, ਚੰਗਾ।
ਚੰਗਾ। ਲੈ ਜਵਾਖੜੀ ਖੁਸ਼ ਹੋਊਗੀ। ਲੈ ਉਹ ਮੈਨੂੰ ਲੱਗਦਾ ਬੱਸ ਵੀ ਨਾ ਆ ਜੇ।
ਹੋਰ ਮੰਮੀ, ਮੈਨੂੰ ਤਾਂ ਐਂ ਸੀ ਵੀ ਤੁਸੀਂ ਮੰਨੂ ਨਾਲ ਆਓਗੇ ਵੀ ਨਾਲੇ ਵਧੀਆ ਮਿਲ ਜਾਂਦੇ, ਨਾਲੇ ਇੱਕ ਰਾਤ ਲਾ ਜਾਂਦੇ। ਹਾਂ, ਉਹ ਕਹਿੰਦਾ ਸੀ ਵੀ ਮੰਮੀ ਨੂੰ ਕੰਮ ਜਾ ਸੀਗਾ, ਤਾਂ ਕਰਕੇ ਨਹੀਂ ਆਈ ਹੈਗੀ। ਚਲੋ ਕੋਈ ਨਾ, ਤੁਸੀਂ ਆਪਦਾ ਮਨ ਨਾ ਖਰਾਬ ਕਰੋ, ਆ ਜਾਊਗਾ ਪੰਦਰਾਂ ਕੁ ਦਿਨਾਂ ਤੱਕ। ਨਹੀਂ, ਅਸੀਂ ਇੱਕ ਅੱਧੇ ਦਿਨ ਤੱਕ ਅਸੀਂ ਗੇੜਾ ਮਾਰ ਜਾਂਗੇ, ਮੈਂ ਤੇ ਅੰਮ੍ਰਿਤ। ਨਹੀਂ, ਹੁਣ ਤਾਂ ਕੋਈ ਪ੍ਰੋਗਰਾਮ ਹੈ ਨਹੀਂ ਗਾ। ਨਹੀਂ, ਕੋਈ ਨਾ, ਤੁਸੀਂ ਮਨ ਨਾ ਡੋਲੋ ਆਪਦਾ, ਕੋਈ ਨਾ ਅਸੀਂ ਆ ਜਾਂਗੇ। ਇੱਕ ਅੱਧੇ ਦਿਨ ਤੱਕ ਮਿਲ ਜਾਂਗੇ, ਇੱਕ ਰਾਤ ਲਾ ਜਾਂਗੇ। ਨਹੀਂ ਫਿਰ ਤੁਸੀਂ ਆ ਜਿਓ, ਜਦੋਂ ਮੰਨੂ ਆ ਗਿਆ ਫਿਰ ਤੁਸੀਂ ਮਿਲ ਜਿਓ ਸਾਨੂੰ।
ਹਾਂ ਠੀਕ ਹੈ ਮੰਮੀ, ਚੰਗਾ।
ਸੁਮਨ, ਆਹ ਫੋਨ ਤੇਰੇ ਕੋਲ ਹੈ ਮੇਰਾ?
ਹਾਂ ਜੀ, ਮੰਮੀ ਦਾ ਫੋਨ ਆ ਰਿਹਾ ਸੀਗਾ।
ਮੈਂ ਫੋਨ ਲੱਭਦਾ ਫਿਰਦਾ ਸੀਗਾ।
ਮੰਮੀ ਦਾ ਫੋਨ ਆ ਰਿਹਾ ਸੀ ਉਹ ਤਾਂ ਮੇਰੇ ਲਵੇ।
ਕੀ ਕਹਿੰਦੀ ਮੰਮੀ?
ਉਹ ਮਨ ਜਿਹਾ ਖਰਾਬ ਕਰੀ ਬੈਠੀ ਹੈਗੀ ਆਪਦਾ।
ਕਿਉਂ, ਕੀ ਹੋ ਗਿਆ?
ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਉਹ ਮੰਨੂ ਪਟਿਆਲੇ ਗਿਆ ਗਾ ਟੈਸਟਾਂ ਦੀ ਤਿਆਰੀ ਕਰਨ।
ਪਟਿਆਲੇ?
ਹਾਂ, ਉਹ ਵਗ ਗਿਆ ਹੁਣ ਕੱਲ੍ਹ। ਮੰਮੀ ਮਨ ਜਿਹਾ ਖਰਾਬ ਕਰੀ ਬੈਠੇ, ਕਹਿੰਦੀ ਮੇਰਾ ਜੀਅ ਨਹੀਂ ਲੱਗਦਾ, ਮੇਰਾ ਰੋਟੀ ਪਕਾਉਣ ਨੂੰ ਜੀਅ ਨਹੀਂ ਕਰਦਾ, ਘਰ ਸੁੰਨਾ ਪਿਆ ਗਾ।
ਅੱਛਾ, ਚਲ ਐਂ ਦਾ ਕੀ ਹੁੰਦਾ ਗਾ ਫਿਰ, ਕਿੱਡੀ ਕੁ ਗੱਲ ਆ ਗਈ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਪਟਿਆਲੇ ਜਾਊਗਾ ਉਹ।
ਫਿਰ ਉਹ ਕਿਤੇ ਗਿਆ ਨਹੀਂ ਗਿਆ ਨਹੀਂ ਨਾ ਕਿਤੇ, ਤਾਂ ਕਰਕੇ ਫਿਰ ਮੰਮੀ ਨੂੰ ਹੁਣ ਐਂ ਜਿਹਾ ਲੱਗਦਾ ਇਕੱਲੀ ਜਿਹੀ ਰਹਿ ਗਈ ਕੁਛ।
ਅੱਛਾ।
ਫਿਰ ਡੈਡੀ ਖੇਤ ਵਗ ਜਾਂਦੇ ਨੇ।
ਮੰਮੀ ਤਾਂ ਐਂ ਕਹੀ ਜਾਂਦੀ ਸੀਗੀ ਉਹਦੇ ਵੀ ਉਹਨੂੰ ਮੰਨੂ ਨੂੰ ਰਿਸ਼ਤਾ ਕਰਾ ਦਿਓ।
ਉਹ ਹੁਣ ਫਿਰ ਕੱਲ੍ਹ ਮੈਨੂੰ ਉਹਦੇ ਕਹਿ ਕੇ ਗਿਆ ਗਾ, ਕਹਿੰਦਾ ਵੀ ਮੈਂ ਹਾਲੇ ਤਿੰਨ ਚਾਰ ਸਾਲ ਲੈਂਦਾ ਨਹੀਂ ਹੈਗਾ, ਵੀ ਮੈਂ ਆਪਦਾ ਕੁਛ ਕਰਕੇ ਫੇਰ ਲਊਂਗਾ, ਵੀ ਮੈਂ ਆਪ ਕੁਛ ਲੱਗ ਜਾ।
ਉਹ ਮੈਨੂੰ ਤਾਂ ਐਂ ਲੱਗਦਾ ਕੋਈ ਸਕੀਮ ਲਾ ਕੇ ਗਿਆ ਬਈ ਉਹ। ਠੀਕ ਆ, ਉਹਨੂੰ ਐਂ ਸੀ ਵੀ ਚੱਲ ਛੇ ਮਹੀਨੇ ਉੱਧਰ ਟਲ ਜੂ ਕੰਮ, ਨਹੀਂ ਨਹੀਂ ਮੇਰਾ ਹੁਣੀ ਫਾਹਾ ਵੱਢ ਦੇਣਗੇ ਉਹ।
ਨਹੀਂ ਜੀ, ਉਹ ਮੈਨੂੰ ਕਹਿ ਕੇ ਕਹਿੰਦਾ ਮੈਂ ਹਾਲੇ ਤਿੰਨ ਸਾਲ। ਹੁਣ ਸਾਰੇ ਰਿਸ਼ਤੇ ਨੂੰ ਤਾਂ ਆਈ ਜਾਂਦੇ ਨੇ। ਮੈਂ ਵੀ ਕਿਹਾ ਸੀ ਵੀ ਭਾਈ ਤੂੰ ਕਰਾ ਲਾ, ਵੀ ਮੰਮੀ ਦੇ ਵੀ ਗੋਡੇ ਗਿੱਟੇ ਦੁਖਦੇ ਨੇ, ਨਹੀਂ ਕੰਮ ਬਣਦਾ ਮੰਮੀ ਤੋਂ। ਕਹਿੰਦਾ ਹਾਲੇ ਮੈਂ ਤਿੰਨ ਚਾਰ ਸਾਲ ਕਰਾਉਂਦਾ ਨਹੀਂ ਹੈਗਾ, ਵੀ ਮੈਂ ਕੁਛ ਬਣ ਜਾ, ਮੈਂ ਕੁਛ ਲੱਗ ਜਾ, ਵੀ ਮੈਂ ਅਗਲੀ ਨੂੰ ਵੀ ਕੁਛ ਖਵਾਉਂਦਾ ਹੋ ਜਾਊਗਾ।
ਉਹ ਐਂ ਸੀ ਕਰਾ ਲੈਂਦਾ ਵਧੀਆ ਸੀਗਾ। ਹੁਣ ਮੰਮੀ ਮੈਨੂੰ ਰੋਜ਼ ਫੋਨ ਕਰਦੀ ਹੈਗੀ, ਕਹਿੰਦੀ ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ। ਆ ਹੁਣ ਪਟਿਆਲੇ ਵਗ ਗਿਆ ਉਹ।
ਹੁਣ ਵੀ ਮੈਨੂੰ ਕਹਿੰਦੀ ਸੀ, ਕਹਿੰਦੀ ਹੁਣ ਉੱਥੇ ਵਗ, ਕਹਿੰਦੀ ਹੁਣ ਰਿਸ਼ਤਾ ਕ- ਸ਼ਗਨ ਕਰਾ ਕੇ ਵਗ ਜਾਂਦਾ, ਕਹਿੰਦੀ ਜੇ ਟੈਸਟਾਂ ਦੀ ਤਿਆਰੀ ਕਰਨੀ ਵਿਆਹ, ਕਹਿੰਦੀ ਆਪਾਂ ਲੇਟ ਕਰ ਲੈਂਦੇ।
ਹਾਂ, ਹੋਰ ਐਂ ਕਰ ਲੈਂਦਾ ਫਿਰ।
ਪਰ ਉਹ ਮੰਨਦਾ ਨਹੀਂ ਨਾ ਹੈਗਾ।
ਚੱਲ ਫਿਰ ਉਹਦੀ ਮਰਜ਼ੀ ਹੈ ਹੁਣ, ਚੱਲ ਉਹਦਾ ਵੀ ਉਹ ਹੋ ਜੂ ਨਾਲੇ ਲੱਗ ਲੁੱਗ ਜੇ ਤਾਂ ਵੀ ਚੰਗੀ ਗੱਲ ਆ ਹਨਾ।
ਹੁਣ ਉਹਨੂੰ ਐ ਵੀ ਮੈਂ ਜੇ ਲੱਗ ਜਾ ਵੀ ਚੱਲ ਡੈਡੀ ਖੇਤੀ ਕਣੀ ਹੋ ਜਾਣਗੇ, ਮੈਂ ਆਪਦਾ ਡਿਊਟੀ ਕਰੀ ਜਾਊਂਗਾ, ਵੀ ਇਹ ਦੋਨੋਂ ਘਰੇ ਕੰਮ ਕਰੀ ਜਾਣਗੇ।
ਹਾਂ, ਉਹਨੂੰ ਆ ਵੀ ਖੇਤੀ ਤਾਂ ਹੋਣੀ ਨਹੀਂ ਤੋਂ, ਖੇਤੀ ਕਿੱਥੇ ਕਰ ਲੂਗਾ ਨਾਲੇ ਉਹ ਹਨਾ, ਖੇਤੀ ਤਾਂ ਹੋਣੀ ਵੀ ਨਹੀਂ।
ਹੁਣ ਤਾਂ ਫਿਰ ਟੈਸਟਾਂ ਦੀ ਤਿਆਰੀ ਕਰਨ ਗਿਆ, ਹੁਣ ਤਾਂ ਉਹ ਛੇ ਮਹੀਨੇ ਆਉਂਦੇ ਵੀ।
ਤਾਂ ਹੀ ਤਾਂ ਗਿਆ ਹੈਗਾ ਵੀ ਨਾਲੇ ਖੇਤੀ ਨਹੀਂ ਹੋਣੀ, ਨਾਲੇ ਮੈਂ ਛੇ ਮਹੀਨੇ ਟਲ ਜੂੰਗਾ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਵੀ ਚੱਲ ਮੰਮੀ ਨੂੰ ਮਿਲ ਆਵਾਂਗੇ ਇੱਕ ਅੱਧੇ ਦਿਨ ਤੱਕ, ਵੀ ਇਕੱਲੀ ਰਹਿ ਗਈ ਵਿਚਾਰੀ, ਨਹੀਂ ਜੀ ਲੱਗਦਾ ਹੁੰਦਾ, ਵੀ ਐਡਾ ਵੱਡਾ ਘਰ ਆਗਾ।
ਫਿਰ ਫਿਰ ਇੱਕ ਦਿਨ ਦਾ ਬਾਅਦ ਚੱਲਾਂਗੇ ਆਪਾਂ।
ਚਲੋ ਦਸ ਪੰਦਰਾਂ ਦਿਨ ਤੱਕ ਤਾਂ ਉਹ ਵੀ ਗੇੜਾ ਮਾਰ ਜੂਗਾ, ਫਿਰ ਉਹ ਆ ਜਾਣਗੇ, ਇੰਨੇ ਆਪਾਂ ਮਾਰ ਆਵਾਂਗੇ ਗੇੜਾ ਮੰਮੀ ਲਵੇ।
ਹਾਂ, ਚੱਲ ਠੀਕ ਆ ਫਿਰ, ਮੈਂ ਤਾਂ ਫੋਨ ਭਾਲਦਾ ਫਿਰਦਾ ਸੀਗਾ।
ਠੀਕ ਹੈ ਜੀ।
ਹਾਂ।
ਦੇਈ ਆਵਾਂ, ਨਾਲੇ ਪਤਾ ਲੱਗ ਜੂ ਉਹਨੂੰ।
ਤੂੰ ਕਿੱਧਰ ਜਾਂਦੀ ਵੀਰਪਾਲ?
ਮੈਂ ਤਾਂ ਸੰਧਾਰਾ ਵੰਡਣ ਜਾਂਦੀ ਸੀ ਜੀ।
ਚਲ ਇਹ ਤਾਂ ਠੀਕ ਹੈ, ਮਾਸੀ ਬਾਗੀ?
ਮਾਸੀ ਜੀ ਤਾਂ ਬਾਗੇ, ਉਹ ਕਹਿੰਦੇ ਘਰੇ ਨਹੀਂ ਸਰਦਾ। ਮੈਂ ਤਾਂ ਉਹਨਾਂ ਨੂੰ ਆਖਿਆ ਸੀ ਵੀ ਰਾਤ ਲਾ ਲਿਓ।
ਓਹੋ, ਮੈਨੂੰ ਤਾਂ ਐ ਸੀਗੀ ਵੀ ਇੱਕ ਰਾਤ ਰੱਖੇਂਗੀ, ਵਧੀਆ ਜੀ ਲੱਗਿਆ ਪਿਆ ਸੀਗਾ।
ਮੈਂ ਤਾਂ ਬਥੇਰਾ ਕਿਹਾ ਸੀ, ਮਾਸੀ ਜੀ ਕਹਿੰਦੀ ਪੁੱਤ ਫੇਰ ਆਉਂ ਕਿਸੇ ਦਿਨ। ਅੱਜ ਮੇਰੇ
ਹਾਂ ਆ ਹੁਣ ਤੂੰ ਕਿਹਦੇ ਜਾਨੀ ਸੰਧਾਰਾ ਦੇਣਾ?
ਇਹ ਤਾਂ ਮੈਂ ਨਾਲੇ ਤਾਂ ਆਂਢ ਗੁਆਂਢ ਚ ਫੜਾ ਆਉਂਗੀ, ਨਾਲੇ ਸੁਮਨ ਕੇ ਫੜਾ ਕੇ ਆਉਂਗੀ।
ਇਹ ਕਾਹਤੋਂ ਵੰਡਦੇ ਆ, ਗੱਲ ਕੀ ਹੈ?
ਇਹ ਵੰਡ ਤੇ ਤਾਂ ਐ ਹੁੰਦੇ ਆ ਜੀ ਵੀ ਜਦੋਂ ਧੀਆਂ ਦੇ ਪੇਕੇ ਸੌਣ ਦਾ ਸਮਾਨ ਲੈ ਕੇ ਆਉਂਦੇ ਹੁੰਦੇ ਨੇ ਨਾ, ਵੀ ਆਪਾਂ ਜੇ ਘਰਾਂ 'ਚ ਵੰਡ ਦਿੰਦੇ ਆ, ਪਤਾ ਲੱਗ ਜਾਂਦਾ ਹੁੰਦਾ ਵੀ ਹਾਂ ਇਹਦਾ ਸੌਣ ਦਾ ਸੰਧਾਰਾ ਆ ਗਿਆ। ਪਰ ਸੁਮਨ ਨੇ ਵੰਡਿਆ ਨਹੀਂ ਸੀ। ਸੁਮਨ ਤਾਂ ਨਾ ਮੇਰੇ ਜ਼ਖਮਾਂ ਤੇ ਲੂਣ ਛਿੜਕਣ ਆਈ ਸੀ, ਪਰ ਅੱਜ ਮੈਂ ਉਹਨੂੰ ਦੇ ਕੇ ਆਉਣੀ ਆ, ਪਤਾ ਲੱਗ ਜੂ ਵੀ ਹਾਂ ਇਹਦੀ ਮਾਸੀ ਦੇ ਗਈ ਸੰਧਾਰਾ ਇਹਨੂੰ।
ਉਹ ਚੱਲ ਉਹ ਤਾਂ ਠੀਕ ਹੈ, ਉਹ ਤਾਂ ਜਿਹੇ ਜੀ ਹੈਗੀ ਹੈ ਹੈਗੀ ਹੈ ਯਾਰ, ਤੂੰ ਤਾਂ ਨਾ ਉਹੋ ਜਿਹੀਆਂ ਗੱਲਾਂ ਕਰਕੇ ਆਈ, ਠੀਕ ਹੈ? ਤੂੰ ਸੰਧਾਰਾ ਫੜਾ ਕੇ ਮੁੜੇ, ਤੂੰ ਐ ਨਾ ਕਰਕੇ ਵੀ ਮੇਰੇ ਪੇਕੇ ਫੜਾ ਕੇ ਮੇਰੀ ਮਾਸੀ ਆਈ ਸੀ, ਹਨਾ? ਅਗਲਾ ਕੋਈ ਤਾਂ ਜਿਹੇ ਜੀ ਹੈਗੀ ਹੈ ਤਾਂ ਹੈਗੀ ਹੈ, ਫਿਰ ਹੁਣ ਕਿਵੇਂ ਕਰਾਂਗੇ ਉਹਦਾ?
ਕਹੇ ਤੋਂ ਨਹੀਂ ਹੁੰਦਾ ਹੁੰਦਾ ਜੀ, ਕੁਛ ਨਹੀਂ ਕਹਿੰਦੀ ਉਹਨੂੰ। ਮੈਂ ਪਿਆਰ ਨਾਲ ਹੀ ਸੰਧਾਰਾ ਫੜਾ ਕੇ ਆਉਂ, ਉਹਨੂੰ ਆਪ ਹੀ ਪਤਾ ਲੱਗ ਜੂ, ਆਪਦੇ ਮਨ ਚ ਆਪ ਹੀ ਸੋਚੂ ਵੀ ਮੈਂ ਤਾਂ ਕੀ ਸੋਚਦੀ ਸੀ ਵੀ ਆਹ ਦੇਖ ਇਹਦਾ ਸੰਧਾਰਾ ਤਾਂ ਆ ਗਿਆ।
ਚੱਲ ਠੀਕ ਹੈ ਫਿਰ, ਟਾਈਮ ਨਾਲ ਮੁੜੇ, ਬਾਹਲਾ ਟਾਈਮ ਨਾ ਲਾਈ।
ਨਾ, ਬਾਹਲਾ ਟਾਈਮ ਨਹੀਂ ਲਾ ਕੇ ਆਉਂਦੀ, ਬਸ ਮੈਂ ਤਾਂ ਸੰਧਾਰਾ ਵੰਡ ਕੇ ਉਹਦੀ ਆ ਜਾਊਂਗੀ।
ਕਿਉਂ ਮੈਂ ਵੀ ਨਾ ਹੁਣ ਰੋਟੀ ਰਾਟੀ ਖਾ ਕੇ ਦੁਬਾਰੇ ਖੇਤ ਜਾਊਂਗਾ, ਲਾਈਟ ਚੱਲੀ ਜਾਂਦੀ ਹੈਗੀ।
ਐਂ ਤਾਂ ਮੈਨੂੰ ਵੀ ਪਤਾ ਹੈ ਵੀ ਕੰਮ ਦਾ ਟਾਈਮ ਹੈਗਾ, ਹੁਣ ਝੋਨੇ ਝੁੰਨੇ 'ਚ ਪਾਣੀ ਦੇਖਣਾ ਹੁੰਦਾਗਾ, ਨਹੀਂ ਫਿਰ ਚਾਹ ਪਾਣੀ ਵੀ ਪੀ ਕੇ ਜਾਉਂਗੇ।
ਹਾਂ, ਚਾਹ ਪਾਣੀ ਪੀ ਕੇ ਜਾਊਂ, ਰੋਟੀ ਖਾ ਕੇ ਜਾਊਂ। ਤੂੰ ਹੁਣ ਸੁਮਨ ਨੂੰ ਬਾਹਲਾ ਨਾ ਕੁਛ ਬੋਲੀ ਨਾ।
ਨਹੀਂ ਬੋਲਦੀ, ਤੁਸੀਂ ਕਿਉਂ ਫਿਕਰ ਕੀਤਾ? ਮੇਰਾ ਦਿਮਾਗ ਹਿੱਲਿਆਗਾ।
ਉਹ ਆਇਆ ਕਮਾਨ ਮੱਥਾ ਹੈਗਾ, ਫਿਰ ਉਹ ਤਾਂ ਹੁਣ ਜਿਹੋ ਜਿਹੀਆਂ ਪਾਡੀਆਂ ਮਾਰ ਗਈ ਮਾਰ ਗਈ, ਆਪਾਂ ਥੋੜੀ ਐਂ ਕਰਨਾ ਹੈਗਾ।
ਉਹਨੂੰ ਆਪ ਹੀ ਪਤਾ ਲੱਗ ਜੂ ਸਮਾਨ ਦੇਖ ਕੇ। ਐਂ ਦੇ
ਚੱਲ ਚੰਗਾ ਫਿਰ, ਮੈਂ ਇੱਥੇ ਬਹਿਣਾ, ਤੂੰ ਫੜਾਇਆ ਫਿਰ ਛੇਤੀ ਮੁੜਿਆ।
ਮੈਂ ਹੁਣ ਆ ਜੂੰ ਜੀ, ਤੁਸੀਂ ਟੈਨਸ਼ਨ ਜੀ ਨਾ ਕਰੋ ਵਾਲੀ, ਮਿੰਟ ਚ ਆ ਜੂ ਮੈਂ।
ਚੱਲ ਚੰਗਾ।
ਕੋਈ ਘਰੇ ਵੀ ਨਹੀਂ ਦਿੰਦਾ ਹਨਾ, ਅਮਰਤ ਬੈਠਾ ਹੈਗਾ ਅੰਦਰ ਅੰਦਰ ਹੋਊਗੀ, ਚੱਲ ਪੁੱਛਦੀ ਆ ਭਲਾ। ਹੋਰ ਅਮਰਤ ਕਿਵੇਂ ਐ?
ਹਾਂ ਵਧੀਆ ਵੀਰਪਾਲ, ਹੋ ਠੀਕ ਆ ਬਾਈ?
ਠੀਕ ਹੈ। ਸੁਮਨ ਨਹੀਂ ਦੀਂਦੀ?
ਸੁਮਨ ਅੰਦਰ ਹੀ ਹੈਗੀ।
ਅੱਛਾ, ਵਧੀਆ ਵਧੀਆ, ਠੀਕ ਹੈ, ਤੂੰ ਦੱਸ?
ਹਾਂ, ਹੋ ਠੀਕ ਆ ਬਾਈ ਅਵਤਾਰ ਹੋਰੀ?
ਵਧੀਆ, ਬੁਲਾ ਲਿਆ।
ਚਲੋ ਠੀਕ, ਮੈਂ ਬੁਲਾ ਕੇ ਲਿਆਉਣਾ ਫਿਰ ਬਾਈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਹੋਰ ਸੁਮਨ ਠੀਕ ਹੈ?
ਵਧੀਆ, ਤੁਸੀਂ ਦੱਸੋ?
ਠੀਕ ਠਾਕ।
ਆ ਕੀ ਚੱਕੀ ਆਉਂਦੇ ਹੋਗੇ?
ਇਹ ਤਾਂ ਮੇਰੀ ਮਾਸੀ ਸੰਧਾਰਾ ਦੇ ਕੇ ਗਈ ਹੈ ਤੀਆਂ ਦਾ, ਉਹ ਲੈ ਕੇ ਆਈ।
ਅੱਛਾ, ਤੁਹਾਡੀ ਮਾਸੀ ਆ ਵੀ ਗਈ।
ਹਾਂ, ਆ ਗਏ ਸੀ ਮਾਸੀ ਸਾਡੇ।
ਚਲੋ ਅੱਜ ਆਪਾਂ ਉੱਥੇ ਬਹਿ ਕੇ ਗੱਲਾਂ ਕਰਦੇ ਆਂਗੇ।
ਚਲੋ।
ਹੋਰ ਭੈਣੇ, ਕਦੋਂ ਆਈ ਸੀ ਮਾਸੀ ਤੁਹਾਡੀ?
ਮਾਸੀ ਸੁਮਨ ਅੱਜ ਹੀ ਆਈ ਸੀਗੀ, ਉਹ ਰਹਿ ਤਾਂ ਸਕੀ ਨਹੀਂ, ਮੈਂ ਆਖਿਆ ਸੀ ਵੀ ਰਹਿ ਜਾ, ਕਹਿੰਦੀ ਕੰਮ ਧੰਦੇ ਦਾ ਸਰਦਾ ਨਹੀਂ, ਵੀ ਵਾਪਸ ਮੁੜ ਗਈ ਉਹ। ਫਿਰ ਕਹਿੰਦੀ, ਮੈਂ ਆਖਿਆ ਚੱਲ ਮੈਂ ਵੰਡ ਹੀ ਆਵਾਂ ਹਨਾ, ਫਿਰ ਕੰਮ ਧੰਦੇ ਜਿਹਦਾ ਟਾਈਮ ਹੋ ਜਾਊਗਾ।
ਚੱਲ ਵਧੀਆ ਭੈਣੇ, ਆ ਗਈ ਤੇਰੀ ਮਾਸੀ, ਵਧੀਆ ਸੰਧਾਰਾ ਦੇ ਗਈ ਤੈਨੂੰ।
ਹਾਂ ਭੈਣੇ, ਸੰਧਾਰਾ ਬਥੇਰਾ ਵਧੀਆ ਦੇ ਕੇ ਗਈ ਹੈਗੀ, ਭਾਂਤ ਪਤੇਲੀਆਂ ਤਾਂ ਮਠਿਆਈਆਂ ਲਿਆਈ ਹੈਗੀ, ਬਿਸਕੁਟ ਲਿਆਈ ਹੈਗੀ, ਮੱਠੀਆਂ ਲਿਆਈ ਹੈਗੀ, ਫਲ ਲਿਆਈ ਹੈਗੀ, ਤੇਰੇ ਨੂੰ ਨਾ ਦੁੱਗਣਾ ਸਮਾਨ ਦੇ ਕੇ ਗਈ ਹੈਗੀ।
ਚੱਲ ਵਧੀਆ ਭੈਣੇ, ਤੈਨੂੰ ਵੀ ਸੰਧਾਰੇ ਦਾ ਚਾਅ ਚੜ ਗਿਆ।
ਹੋਰ ਹੁਣ ਚਾਅ ਚੜੇ ਨਾ, ਜਦੋਂ ਪੇਕਿਆਂ ਤੋਂ ਚੀਜ਼ ਆ ਜੇ ਦੁੱਗਣਾ ਚਾਅ ਚੜਨਾ ਹੀ ਹੈ।
ਲੈ ਵਗ ਵੀ ਗਈ ਤੁਹਾਡੀ ਮਾਸੀ, ਰਹਿ ਜਾਂਦੇ ਇੱਕ ਦਿਨ ਨਾਲ ਕੀ ਹੁੰਦਾ ਸੀ, ਪਹਿਲੀ ਉਹ ਤਾਂ ਇੰਨੇ ਦਿਨਾਂ ਬਾਅਦ ਆਏ ਸੀ।
ਹਾਂ ਭੈਣੇ, ਬੱਸ ਚੜਾ ਕੇ ਆਈਆਂ, ਉਦੋਂ ਬਾਅਦ ਬਸ ਤੇਰੇ ਕੋਲੇ ਆ ਗਈ ਸੰਧਾਰਾ ਲੈ ਕੇ, ਮੈਂ ਕਿਹਾ ਸੰਧਾਰਾ ਦੇ ਆਵਾਂ। ਰਹੀ ਤਾਂ ਭੈਣੇ ਉਹ ਤਾਂ ਨਹੀਂ ਗਈ, ਮੇਰੇ ਮਾਸੜ ਦੇ ਨਾ ਸੱਟ ਵੱਜੀ, ਮੋਟਰਸਾਈਕਲ ਤੋਂ ਡਿੱਗ ਗਿਆ, ਟਾਂਕੇ ਜੇ ਲੱਗੇ ਨੇਗੇ, ਹਜੇ ਉਹ ਠੀਕ ਨਹੀਂ ਸਮਾਰ ਕੇ ਲੱਤ। ਨਾਲੇ ਫਿਰ ਤੈਨੂੰ ਪਤਾ ਹੀ ਹੈ, ਇਕੱਲੇ ਬੰਦੇ ਦੇ ਕੰਮਕਾਰ ਹੀ ਨਹੀਂ ਮੁੱਕਦੇ।
ਚੱਲ ਵਧੀਆ ਭੈਣੇ, ਸਮਾਨ ਦੇਗੀ ਤੇਰੀ ਮਾਸੀ ਤੈਨੂੰ। ਨਾਲੇ ਤੇਰੇ ਕਿਹੜਾ ਕੱਲੀ ਦੇ ਪੇਕੇ ਆਏ ਨੇ, ਸਾਰੀਆਂ ਦੇ ਪੇਕੇ ਆਉਂਦੇ ਨੇ, ਸਾਰਿਆਂ ਨੂੰ ਸਾਉਣ ਦਾ ਸੰਧਾਰਾ ਦੇ ਕੇ ਜਾਂਦੇ ਨੇ।
ਮਾਂ ਬਾਪ ਤਾਂ ਭੈਣੇ ਹਰੇਕ ਦਾ ਦੇ ਜਾਂਦਾਗਾ ਸੰਧਾਰਾ, ਮਾਮੀਆਂ ਮਾਸੀਆਂ ਤਾਂ ਨਾ ਕਿਸੇ ਕਿਸੇ ਦੀਆਂ ਹੀ ਵਰਤਦੀਆਂ ਨੇ, ਨਾਲੇ ਮਾਮੀਆਂ ਮਾਸੀਆਂ ਨਾਲ ਨਾ ਹਰੇਕ ਨਹੀਂ ਵਰਤ ਸਕਦਾ।
ਚੱਲ ਠੀਕ ਹੈ ਭੈਣੇ, ਆ ਜਾ, ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਜਾਈਂ।
ਨਹੀਂ ਸੁਮਨ, ਚਾਹ ਨਹੀਂ ਮੈਂ ਪੀਂਦੀ, ਮੌਸਮ ਜਿਹਾ ਖਰਾਬ ਹੋਇਆ ਪਿਆ, ਮੇਰੇ ਕੱਪੜਾ ਲੀੜਾ ਸਾਰੀ ਬਾਹਰ ਪਿਆ, ਜਾ ਕੇ ਮੈਂ ਉਹ ਚੱਕਣਾ ਹੋਊਗਾ। ਤੇ ਨਾਲੇ ਨਾ ਮੈਂ ਤੈਨੂੰ ਐਂ ਕਹਿਨੀ ਆ, ਮੇਰੀ ਮਾਸੀ ਸ਼ੂਟ ਲਿਆਈ ਸੀਗੀ, ਬਾਹਲੀ ਸੋਹਣਾਗਾ, ਤੇ ਤੂੰ ਦੇਖ ਕੇ ਆਈ। ਨਾਲੇ ਉਹਦੀ ਤਾਂ ਹੋਰ ਹੀ ਚੁੰਨੀ ਜੀ ਹੈਗੀ, ਕੱਢਵੀਂ ਜੀ, ਬਾਹਲੀ ਸੋਹਣੀ। ਨਾਲੇ ਮੇਰੀ ਮਾਸੀ ਐਂ ਕਹਿੰਦੀ ਸੀ ਅੱਠ ਹਜ਼ਾਰ ਦਾ ਸ਼ੂਟ ਹੈਗਾ, ਪੰਦਰਾਂ ਸੌ ਦੋ ਹਜ਼ਾਰ ਦੀ ਤੇ ਉਹਦੀ ਕੱਲੀ ਚੁੰਨੀ ਹੈ।
ਤੂੰ ਕਿਹੜਾ ਭੈਣੇ ਮੇਰਾ ਸੂਟ ਦੇਖਣ ਆਈ ਸੀਗੀ?
ਸੁਮਨ, ਕੱਲ ਭੈਣੇ ਮੈਨੂੰ ਟਾਈਮ ਨਹੀਂ ਲੱਗਿਆ, ਸਾਰਾ ਦਿਨ ਮੇਰਾ ਕੰਮਾਂ 'ਚ ਹੀ ਲੰਘ ਗਿਆ।
ਚੱਲ ਕੋਈ ਨਾ, ਜੇ ਮੈਨੂੰ ਟਾਈਮ ਲੱਗਿਆ ਫਿਰ ਮੈਂ ਵੀ ਦੇਖ ਲੂੰਗੀ।
ਕੋਈ ਨਾ ਭੈਣੇ, ਮੈਂ ਫੇਰ ਦੇਖ ਜੂੰਗੀ। ਲੈ ਤੂੰ ਆਹ ਫੜ ਸੰਧਾਰਾ, ਤੇ ਮੈਨੂੰ ਕਾਹਲੀ ਹੈਗੀ, ਭਾਂਡੇ ਮੈਂ ਫੇਰ ਲੈ ਜੂੰਗੀ। ਆ ਮੌਸਮ ਜਿਹਾ ਖਰਾਬ ਹੋਇਆ ਪਿਆ ਨਾ, ਮੇਰੇ ਕੱਪੜੇ ਕੁੱਪੜੇ ਬਾਹਰ ਪਏ ਨੇਗੇ।
ਹੁਣ ਆਈ ਹੈ ਲੱਜਤ, ਹੁਣ ਇਹਦੇ ਲੱਗੂ ਕਾਲਜੇ ਨੂੰ ਅੱਗ, ਹੁਣ ਪਤਾ ਲੱਗੂ ਵੀ ਇਹਦੇ ਵੀ ਪੇਕੇ ਹੈਗੇ ਨੇਗੇ। ਹੁਣ ਨਹੀਂ ਬੋਲੀ, ਫੁਕਰੀਆਂ ਹੁਣ ਨਹੀਂ ਮਾਰੀਆਂ, ਮੂੰਹ 'ਚ ਮਿੰਗਣਾ ਘੋਲੀ ਗਈ ਹੈਗੀ, ਇੱਕ ਗੱਲ ਦਾ ਜਵਾਬ ਨਹੀਂ ਦਿੱਤਾ। ਪਰ ਆ ਤਿੱਥ ਤਿਉਹਾਰਾਂ ਤੇ ਨਾ ਮਾਵਾਂ ਦੀ ਉਡੀਕ ਤਾਂ ਰਹਿੰਦੀ ਹੈਗੀ। ਮਾਸੀਆਂ ਮਾਮੀਆਂ ਲੱਖ ਨੇ, ਪਰ ਮਾਂ ਵਰਗਾ ਨਹੀਂ ਕੋਈ ਹੁੰਦਾ ਹੈ। ਪਰ ਮੇਰੀ ਮਾਸੀ ਨੇ ਮੈਨੂੰ ਮੇਰੀ ਮਾਂ ਨਹੀਂ ਯਾਦ ਆਉਣ ਦਿੱਤੀ।